ਅੱਜ ਕੱਲ੍ਹ ਬਹੁਤ ਜਣਿਆਂ ਨੂੰ ਪ੍ਰੋਬਲਮ ਹੈ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ, ਜਾਂ ਕਹਿ ਲਈਏ ਕਿ ਨੀਂਦ ਬਹੁਤ ਹੀ ਜ਼ਿਆਦਾ ਦੇਰ ਦੇ ਨਾਲ ਆਉਂਦੀ ਹੈ, ਮਤਲਬ ਅੱਧੀ ਰਾਤ ਤੋਂ ਵੀ ਜ਼ਿਆਦਾ, ਦੋ ਵੱਜ ਜਾਂਦੇ ਆ ਕਈਆਂ ਨੂੰ, ਇੱਕ ਦੋ ਵੱਜ ਜਾਂਦੇ, ਤਿੰਨ ਵੱਜ ਜਾਂਦੇ ਆ, ਨੀਂਦ ਆਉਂਦੀ ਨਹੀਂ, ਬਸ ਮੋਬਾਈਲ ਫੋਨ ਦੇਖੋ। ਸਭ ਤੋਂ ਪਹਿਲਾਂ ਤਾਂ ਕਸੂਰਵਾਰ ਤੁਹਾਡਾ ਮੋਬਾਈਲ ਫੋਨ ਹੈ ਜਿਸ ਨੂੰ ਤੁਸੀਂ ਲਗਾਤਾਰ ਦੇਖ ਰਹੇ ਹੋ, ਤਾਂ ਤੁਸੀਂ ਪਹਿਲਾਂ ਤਾਂ ਇਹ ਆਦਤ ਜ਼ਰੂਰ ਛੱਡੋ। ਉਸ ਤੋਂ ਇਲਾਵਾ ਤੁਸੀਂ ਆਪਣੀ ਲਾਈਫ ਸਟਾਈਲ ਦੇ ਵਿੱਚ ਕੀ ਚੇਂਜਸ ਕਰਨੀ ਹੈ ਜਿਸ ਦੇ ਨਾਲ ਤੁਹਾਡੀ ਨੀਂਦ ਤੁਹਾਨੂੰ ਸਮੇਂ ਸਿਰ ਆਵੇ, ਤੁਸੀਂ ਆਪਣੀ ਪੂਰੀ ਸੱਤ ਅੱਠ ਘੰਟੇ ਦੀ ਨੀਂਦ ਲੈ ਸਕੋ, ਕਿਉਂਕਿ ਜਦੋਂ ਨੀਂਦ ਦਾ ਸਰਕਲ ਘੁੰਮਦਾ ਨਾ, ਤੁਹਾਡੀ ਬਾਡੀ ਦਾ ਹੈਲਥ ਸਿਸਟਮ ਵੀ ਪੂਰੀ ਤਰ੍ਹਾਂ ਨਾਲ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਤੁਸੀਂ ਰਾਤ ਨੂੰ ਸਹੀ ਸਮੇਂ ਤੇ ਨਹੀਂ ਸੌਂਦੇ ਹੋ ਤਾਂ ਤੁਹਾਨੂੰ ਦਿਨ ਦੇ ਸਮੇਂ ਵਿੱਚ ਸੁਸਤੀ ਪਈ ਰਹਿੰਦੀ ਹੈ, ਦਿਨ ਦੇ ਸਮੇਂ ਦੇ ਵਿੱਚ ਨੀਂਦ ਆਉਂਦੀ ਰਹਿੰਦੀ ਹੈ, ਕੋਈ ਕੰਮ ਕਰਨ ਦਾ ਤੁਹਾਡਾ ਮਨ ਕਰਦਾ ਨਹੀਂ ਹੈ, ਸਿਹਤ ਵੀ ਖਰਾਬ ਹੋ ਜਾਂਦੀ ਹੈ, ਭੁੱਖ ਲੱਗਣ ਦਾ ਸਿਸਟਮ ਵੀ ਜੋ ਹੈ ਵਿਗੜ ਜਾਂਦਾ ਹੈ, ਕੰਮ ਕਰਨ ਵੇਲੇ ਜੋ ਹੈ ਸੁਸਤੀ ਰਹਿੰਦੀ ਹੈ ਤੇ ਸੌਣ ਵਾਲੇ ਟਾਈਮ ਤੇ ਚੁਸਤੀ ਆ ਜਾਂਦੀ ਹੈ। ਸੋ ਇਹ ਪ੍ਰੋਬਲਮ ਸਿਰਫ ਇੱਕ ਜਣੇ ਦੀ ਨਹੀਂ, ਕਈਆਂ ਦੀ ਇਹ ਪ੍ਰੋਬਲਮ ਹੈ ਤੇ ਅੱਜ ਇਸੇ ਪ੍ਰੋਬਲਮ ਦੇ ਉੱਪਰ ਗੱਲ ਕਰਾਂਗੇ ਕਿ ਕਿਵੇਂ ਤੁਸੀਂ ਆਪਣੇ ਨੀਂਦ ਦੇ ਸਰਕਲ ਨੂੰ ਸਹੀ ਕਰ ਸਕਦੇ ਹੋ। ਸੋ ਪਹਿਲਾਂ ਤਾਂ ਆਪਾਂ ਖਾਣ ਪੀਣ ਦੀ ਗੱਲ ਦੇ ਉੱਪਰ ਵੀ ਫੋਕਸ ਕਰਾਂਗੇ, ਪਰ ਪਹਿਲਾਂ ਤੁਸੀਂ ਇਹ ਜ਼ਰੂਰ ਜਾਣ ਲਓ ਕਿ ਸਾਨੂੰ ਰਾਤ ਦੇ ਸਮੇਂ ਦੀ ਸੱਤ ਅੱਠ ਘੰਟੇ ਦੀ ਨੀਂਦ ਕਿਉਂ ਜ਼ਰੂਰੀ ਹੈ। ਜਦੋਂ ਤੁਸੀਂ ਸਮੇਂ ਸਿਰ ਸੌਂਦੇ ਹੋ, ਦੇਖੋ ਸਾਡੀ ਇੱਕ ਬਾਡੀ ਦੀ ਆਪਣੀ ਇਨਰ ਇੱਕ ਕਲੌਕ ਹੁੰਦੀ ਹੈ ਜੋ ਕਿ ਨੇਚਰ ਦੇ ਹਿਸਾਬ ਦੇ ਨਾਲ ਚੱਲਦੀ ਹੈ। ਜਦੋਂ ਉਹ ਕਲੌਕ ਕਹਿੰਦੀ ਹੈ ਕਿ ਜਦੋਂ ਰਾਤ ਹੋ ਗਈ, ਸਨਸੈਟ ਹੋ ਗਿਆ, ਉਸ ਸਮੇਂ ਸਾਨੂੰ ਸੋ ਲੈਣਾ ਚਾਹੀਦਾ ਹੈ, ਕਿਉਂਕਿ ਉਸ ਸਮੇਂ ਜੋ ਹੈ ਸਾਡਾ ਡਾਈਜੈਸ਼ਨ ਸਲੋ ਹੋ ਚੁੱਕਿਆ ਹੁੰਦਾ ਹੈ, ਸਾਡਾ ਮੈਟਾਬੋਲਿਜ਼ਮ ਵੀ ਸਲੋ ਹੋ ਚੁੱਕਿਆ ਹੁੰਦਾ ਹੈ। ਤੇ ਇਸੇ ਲਈ ਜਦੋਂ ਅਸੀਂ ਰਾਤ ਤੱਕ ਫਿਰ ਦੇਰ ਰਾਤ ਤੱਕ ਜਾਗਦੇ ਹਾਂ, ਕਦੇ ਭੁੱਖ ਵੀ ਲੱਗਣ ਲੱਗ ਜਾਂਦੀ ਹੈ, ਅਸੀਂ ਕੁਛ ਨਾ ਕੁਛ ਖਾ ਵੀ ਲੈਂਦੇ ਹਾਂ, ਤਾਂ ਉਸ ਦੇ ਨਾਲ ਤੁਹਾਡਾ ਜਿਹੜਾ ਹੈ ਡਾਈਜੈਸ਼ਨ ਦਾ ਸਿਸਟਮ ਵੀ ਹਿਲਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਡਾਈਜੈਸ਼ਨ ਦਾ ਸਿਸਟਮ ਵਿਗੜਨਾ ਸ਼ੁਰੂ ਹੁੰਦਾ ਹੈ ਤਾਂ ਨਾਲ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਔਰ ਸਭ ਤੋਂ ਪਹਿਲਾਂ ਆਉਂਦਾ ਤੁਹਾਡੇ ਸਰੀਰ ਦੇ ਉੱਪਰ ਮੋਟਾਪਾ। ਜੀ ਹਾਂ, ਜੇਕਰ ਤੁਸੀਂ ਪਤਲੇ ਵੀ ਹੋਣਾ ਚਾਹੁੰਦੇ ਹੋ ਨਾ, ਤਾਂ ਵੀ ਤੁਹਾਨੂੰ ਆਪਣਾ ਸਮੇਂ ਸਿਰ ਸੋਣਾ ਪਏਗਾ, ਸੱਤ ਅੱਠ ਘੰਟੇ ਦੀ ਨੀਂਦ ਲੈਣੀ ਹੀ ਪਏਗੀ। ਸੱਤ ਅੱਠ ਘੰਟੇ ਦੀ ਜਦੋਂ ਅਸੀਂ ਰਾਤ ਨੂੰ ਨੀਂਦ ਲੈਂਦੇ ਆ ਨਾ, ਉਸ ਟਾਈਮ ਦੇ ਵਿੱਚ ਜਿਹੜੀ ਸਾਡੀ ਬਾਡੀ ਹੈ ਉਹ ਖੁਦ ਨੂੰ ਰਿਪੇਅਰ ਕਰਦੀ ਹੈ। ਸਾਡੀ ਬਾਡੀ ਦੇ ਅੰਦਰ ਕੀ ਹੋ ਰਿਹਾ ਸਾਨੂੰ ਨਹੀਂ ਪਤਾ, ਸੋ ਸਾਰੇ ਆਰਗਨਸ ਨੂੰ ਰਿਪੇਅਰ ਕਰਨ ਦਾ ਕੰਮ ਜੋ ਹੈ ਬਾਡੀ ਉਸ ਵੇਲੇ ਕਰਦੀ ਹੈ। ਬਾਡੀ ਦੇ ਸਾਡੇ ਜਿਹੜੇ ਆਰਗਨਸ ਨੇ ਥੋੜਾ ਜਿਹਾ ਰੈਸਟ ਕਰ ਪਾਉਂਦੇ ਨੇ ਉਸ ਵੇਲੇ। ਲੇਕਿਨ ਅਸੀਂ ਕੀ ਕਰਦੇ ਹਾਂ? ਜਾਗਦੇ ਰਹਿੰਦੇ ਹਾਂ, ਅਸੀਂ ਐਕਟਿਵ ਇੰਨਾ ਬਾਡੀ ਨੂੰ, ਸਾਡੇ ਸਾਰੇ ਸਿਸਟਮ ਨੂੰ, ਬ੍ਰੇਨ ਨੂੰ ਇਸ ਤਰ੍ਹਾਂ ਹਿਲਾ ਕੇ ਰੱਖਦੇ ਆ ਨਾ ਕਿ ਬ੍ਰੇਨ ਵੀ ਇਸੇ ਲਈ ਫਿਰ ਕੀ ਹੁੰਦਾ ਹੈ, ਜਦੋਂ ਤੁਸੀਂ ਰਾਤ ਨੂੰ ਪ੍ਰੋਪਰ ਨਹੀਂ ਸੌਂਦੇ, ਦਿਨੇ ਸੁਸਤੀ ਆਉਂਦੀ ਹੈ ਨਾ, ਫਿਰ ਸਾਨੂੰ ਚੀਜ਼ਾਂ ਵੀ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਮਝ ਆਣਾ ਬੰਦ ਹੋ ਜਾਂਦਾ ਹੈ, ਦਿਮਾਗ ਫੋਗੀ ਫੋਗੀ ਹੁੰਦਾ ਰਹਿੰਦਾ ਹੈ, ਕੁਝ ਵੀ ਸਮਝ ਆਉਂਦਾ, ਚਿੜਚਿੜਾਪਨ ਵੀ ਉਸ ਤੋਂ ਬਾਅਦ ਆ ਜਾਂਦਾ ਹੈ। ਸੋ ਇਹ ਸਾਰੇ ਸਿੰਪਟਮਸ ਕਈਆਂ ਦੇ ਵਿੱਚ ਅੱਜਕੱਲ੍ਹ ਦੇਖੇ ਜਾ ਰਹੇ ਨੇ ਤੇ ਅਮਰੀਕਾ ਦੇ ਜਿਹੜੇ ਨੈਸ਼ਨਲ ਸਲੀਪ ਫਾਊਂਡੇਸ਼ਨ ਅਨੁਸਾਰ ਵੀ ਇਹ ਕਿਹਾ ਗਿਆ ਹੈ ਕਿ ਅਗਰ ਤੁਸੀਂ ਰਾਤ ਨੂੰ ਸਹੀ ਨੀਂਦ ਲੈਣਾ ਚਾਹੁੰਦੇ ਹੋ, ਗੂੜ੍ਹੀ ਨੀਂਦ ਲੈਣਾ ਚਾਹੁੰਦੇ ਹੋ, ਚੰਗੀ ਨੀਂਦ ਚਾਹੁੰਦੇ ਹੋ, ਤਾਂ ਤੁਹਾਨੂੰ ਉਸਦੇ ਲਈ ਕੀ ਕਰਨਾ ਚਾਹੀਦਾ? ਆਪਣੀ ਡਾਈਟ ਨੂੰ ਸਹੀ ਕਰਨਾ ਪਏਗਾ ਤੇ ਉਸਦੇ ਵਿੱਚ ਸਭ ਤੋਂ ਜ਼ਰੂਰੀ ਹੈ ਜਿਹੜਾ ਤੁਹਾਡਾ ਰਾਤ ਦਾ ਖਾਣਾ ਹੈ, ਇਸ ਉੱਪਰ ਫੋਕਸ ਕਰੋ। ਰਾਤ ਦਾ ਖਾਣਾ ਤੁਹਾਡਾ ਬਹੁਤ ਹਲਕਾ ਹੋਣਾ ਚਾਹੀਦਾ ਹੈ, ਬਹੁਤ ਹੈਵੀ ਖਾਣਾ ਤੁਸੀਂ ਰਾਤ ਨੂੰ ਨਹੀਂ ਖਾਣਾ ਹੈ। ਜੇਕਰ ਤੁਸੀਂ ਆਲਰੇਡੀ ਨੀਂਦ ਤੋਂ ਹੀ ਪ੍ਰੋਬਲਮ ਨਾਲ ਜੂਝ ਰਹੇ ਹੋ ਕਿ ਨੀਂਦ ਨਹੀਂ ਆ ਰਹੀ ਹੈ, ਤਾਂ ਸੌਣ ਤੋਂ ਦੋ ਤਿੰਨ ਘੰਟੇ ਪਹਿਲਾਂ ਤੁਹਾਨੂੰ ਖਾਣਾ ਖਾਣਾ ਚਾਹੀਦਾ ਹੈ, ਤਾਂ ਕਿ ਤੁਹਾਡਾ ਖਾਣਾ ਸਹੀ ਤਰੀਕੇ ਨਾਲ ਡਾਈਜੈਸਟ ਹੋ ਜਾਏ। ਹਲਕਾ ਖਾਣਾ ਖਾਣ ਦੇ ਨਾਲ ਜੋ ਹੈ ਜਲਦੀ ਉਹ ਡਾਈਜੈਸਟ ਹੋ ਜਾਂਦਾ ਹੈ, ਜਿਸ ਦੇ ਨਾਲ ਤੁਹਾਡਾ weight control ਕਰਨ ਦੇ ਵਿੱਚ ਵੀ ਤੁਹਾਨੂੰ ਮਦਦ ਮਿਲਦੀ ਹੈ। ਸਪੈਸ਼ਲੀ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਨਾ, ਮੋਟਾਪਾ ਜ਼ਿਆਦਾ ਹੈ, ਵਜ਼ਨ ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਪਹਿਲਾਂ ਤਾਂ ਤੁਸੀਂ ਟਾਈਮਲੀ ਸੌਣ ਤੋਂ ਦੋ ਤਿੰਨ ਘੰਟੇ ਪਹਿਲਾਂ ਖਾਣਾ ਖਾਣਾ ਹੈ, ਹਲਕਾ ਖਾਣਾ ਖਾਣਾ ਹੈ। ਉਸਦੇ ਵਿੱਚ ਕੀ ਖਾਣਾ ਹੈ ਵੀ ਮੈਂ ਤੁਹਾਨੂੰ ਅੱਗੋਂ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਔਰ ਆਪਣਾ ਟਾਈਮਲੀ ਇੱਕ ਰੂਟੀਨ ਸੈੱਟ ਕਰਨਾ ਪਏਗਾ ਤੁਹਾਨੂੰ, ਸਹੀ ਸਮੇਂ ਤੇ ਖਾ ਕੇ ਦੋ ਤਿੰਨ ਘੰਟੇ ਬਾਅਦ ਸੋਣਾ ਹੈ। ਅਗਰ ਤੁਸੀਂ ਥੋੜੀ ਉਸ ਤੋਂ ਪਹਿਲਾਂ ਸੈਰ ਜਾਂ ਐਕਸਰਸਾਈਜ਼ ਵੀ ਕਰ ਲੈਂਦੇ ਹੋ, ਉਹ ਵੀ ਬਹੁਤ ਅੱਛਾ ਰਹੇਗਾ। ਹਲਕੀ ਫੁਲਕੀ ਸੈਰ ਕਰਨੀ ਹੈ ਤਾਂ ਕਿ ਖਾਣਾ ਡਾਈਜੈਸਟ ਹੋ ਜਾਏ। ਤਾਂ ਦੇਖੋ, ਸੂਪ ਜਾਂ ਸਲਾਦ ਬਹੁਤ ਅੱਛੀ ਆਪਸ਼ਨ ਹੁੰਦੇ ਨੇ ਸ਼ਾਮ ਨੂੰ, ਰਾਤ ਨੂੰ ਖਾਣਾ ਖਾਣ ਦੇ ਲਈ। ਇਸ ਨਾਲ ਪੇਟ ਹਲਕਾ ਰਹਿੰਦਾ ਹੈ, ਨੀਂਦ ਤੁਹਾਨੂੰ ਉਸ ਦੇ ਨਾਲ ਜਲਦੀ ਆ ਜਾਏਗੀ। ਰਾਤ ਦੇ ਸਮੇਂ ਸ਼ਾਮ ਤੋਂ ਬਾਅਦ ਕਦੇ ਵੀ ਚਾਹ ਜਾਂ ਕੌਫੀ ਨਾ ਪੀਓ। ਉਸ ਦੇ ਨਾਲ ਜੋ ਹੈ ਉਸ ਦੇ ਵਿੱਚ ਕੈਫੀਨ ਹੁੰਦੀ ਹੈ, ਦਿਮਾਗ ਐਕਟਿਵ ਹੋ ਜਾਂਦਾ, ਉਸ ਦੇ ਨਾਲ ਤੁਹਾਨੂੰ ਨੀਂਦ ਨਹੀਂ ਆਉਂਦੀ ਹੈ ਤੇ ਰਾਤ ਨੂੰ ਨੀਂਦ ਨਹੀਂ ਆਏਗੀ, ਦਿਨੇ ਸੁਸਤੀ ਆਏਗੀ ਹੀ ਆਏਗੀ ਤੇ ਕੰਮ ਤੁਹਾਡੇ ਸਾਰੇ ਡਿਲੇ ਹੋਣਗੇ ਹੀ ਹੋਣਗੇ। ਸੋ ਨੀਂਦ ਚੰਗੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਗਨੀਸ਼ੀਅਮ ਰਿਚ ਖਾਣਾ, ਫੂਡ ਜਿਹੜਾ ਖਾਣਾ ਚਾਹੀਦਾ, ਜਿਸ ਵਿੱਚ ਮੈਗਨੀਸ਼ੀਅਮ ਅੱਛੀ ਮਾਤਰਾ ਵਿੱਚ ਮਿਲੇ। ਤਾਂ ਮੈਗਨੀਸ਼ੀਅਮ ਤੁਹਾਨੂੰ ਕਿੱਥੋਂ ਮਿਲਦਾ ਹੈ? ਜਿਹੜੇ ਵੀ ਹਰੇ ਕਲਰ ਦੀਆਂ ਸਬਜ਼ੀਆਂ, ਹੁਣ ਸਾਰੀਆਂ ਸਬਜ਼ੀਆਂ ਤੁਸੀਂ ਕਹੋਗੇ ਹਰੇ ਰੰਗ ਦੀਆਂ ਹੀ ਹੁੰਦੀਆਂ, ਮੈਂ ਇੱਥੇ ਕਹਿਣਾ ਚਾਹੂੰਗੀ ਪੱਤੇਦਾਰ ਹਰੀਆਂ ਸਬਜ਼ੀਆਂ ਜਿੰਨੀਆਂ ਵੀ ਨੇ ਉਹ ਤੁਸੀਂ ਜ਼ਰੂਰ ਆਪਣੀ ਡਾਈਟ ਦੇ ਵਿੱਚ ਰੱਖੋ। ਐਵੋਕੈਡੋ ਹੈ, ਇਸ ਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਰੱਖੋ, ਬਹੁਤ ਅੱਛੀ ਮਾਤਰਾ ਵਿੱਚ ਤੁਹਾਨੂੰ ਇਸ ਤੋਂ ਮੈਗਨੀਸ਼ੀਅਮ ਮਿਲ ਜਾਂਦਾ ਹੈ। ਮੈਗਨੀਸ਼ੀਅਮ ਰਿਚ ਡਾਈਟ ਹੋਏਗੀ, ਤੁਹਾਡੀ ਨੀਂਦ ਜੋ ਹੈ ਤੁਹਾਨੂੰ ਸਹੀ ਆਏਗੀ ਔਰ ਨਾਲ ਦੀ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵੀ ਕੰਟਰੋਲ ਦੇ ਵਿੱਚ ਰਹੇਗਾ। ਜਿਨ੍ਹਾਂ ਨੂੰ ਵੀ high bp ਦੀ ਪ੍ਰੋਬਲਮ ਹੈ ਨਾ, ਉਹਨਾਂ ਨੂੰ ਵੀ ਮੈਗਨੀਸ਼ੀਅਮ ਰਿਚ ਫੂਡ ਖਾਣਾ ਚਾਹੀਦਾ, ਜਿਸ ਵਿੱਚ ਮੈਂ ਫਿਰ ਤੋਂ ਕਹੂੰਗੀ ਹਰੀ ਸਬਜ਼ੀਆਂ ਆ ਜਾਂਦੀਆਂ ਨੇ। ਤਾਂ ਇਹ ਜਿੰਨਾ ਤੁਸੀਂ ਮੈਗਨੀਸ਼ੀਅਮ ਲਓਗੇ ਤਾਂ ਸਿਰਫ ਤੁਹਾਡਾ ਬਲੱਡ ਪ੍ਰੈਸ਼ਰ ਨਹੀਂ ਕੰਟਰੋਲ ਹੋਏਗਾ, ਤੁਹਾਡਾ ਨੀਂਦ ਸਹੀ ਹੋ ਜਾਏਗੀ, ਤੁਹਾਡੇ ਬਾਡੀ ਦਾ ਸਾਰਾ ਸਿਸਟਮ ਜਿਹੜਾ ਰਿਲੈਕਸ ਹੋਏਗਾ, ਦਿਮਾਗ ਰਿਲੈਕਸ ਹੁੰਦਾ ਹੈ ਤੇ ਇਸ ਦੇ ਨਾਲ ਤੁਹਾਡਾ ਜਿਹੜਾ ਦਿਲ ਹੈ ਉਸ ਨੂੰ ਵੀ ਢੇਰੋਂ ਫਾਇਦੇ ਹੁੰਦੇ ਨੇ। ਸੋ ਜ਼ਰੂਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋ, ਨੀਂਦ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਰੱਬ ਨੇ, ਕੁਦਰਤ ਨੇ ਕੁਝ ਸਮੇਂ ਨਿਸ਼ਚਿਤ ਕੀਤੇ ਹੋਏ ਨੇ। ਦਿਨ ਦਾ ਸਮਾਂ ਜਦੋਂ ਸੂਰਜ ਨਿਕਲਦਾ ਹੈ ਉਸ ਵੇਲੇ ਕੰਮ ਕਰਨ ਦੇ ਲਈ, ਰਾਤ ਦਾ ਸਮਾਂ ਜਦੋਂ ਸੂਰਜ ਛਿਪ ਜਾਂਦਾ ਹੈ ਨੀਂਦ ਦੇ ਲਈ, ਤਾਂ ਕਿ ਬਾਡੀ ਖੁਦ ਨੂੰ ਰਿਕਵਰ ਕਰ ਸਕੇ। ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ, ਸਹੀ ਸਮੇਂ ਤੇ ਸੋਣਾ ਸ਼ੁਰੂ ਕਰੋ, ਆਪਣਾ ਖਾਣਾ, ਰਾਤ ਦਾ ਖਾਣਾ ਹਲਕਾ ਕਰ ਦਿਓ, ਸਮੇਂ ਸਹੀ ਸਮੇਂ ਤੇ ਸੱਤ ਅੱਠ ਘੰਟੇ ਦੀ ਨੀਂਦ ਜ਼ਰੂਰ ਲਓ ਤਾਂ ਕਿ ਤੁਸੀਂ ਲੰਬਾ ਜੀਵਨ, ਤੰਦਰੁਸਤ ਜੀਵਨ ਜੀ ਸਕੋ। ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਸਾਂਝੇ ਕਰਨਾ। ਮੇਰਾ Facebook page Kaur Harjot like and follow ਜ਼ਰੂਰ ਕਰ ਲੈਣਾ, YouTube channel Health Advice with Harjot Kaur ਇਸ ਨੂੰ ਸਬਸਕ੍ਰਾਈਬ ਵੀ ਕਰ ਲੈਣਾ, Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।